ਸਾਡੇ ਜਿਹੜਾ ਆਪਣੇ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਯੁੱਧ ਛੇੜਿਆ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਉਹਦੇ ਵਿੱਚ ਸਪੈਸ਼ਲ ਕੈਂਪੇਨ ਦੇ ਵਿੱਚ ਅਸੀਂ ਡਰੱਗਸ ਸਮਗਲਰਸ ਨੂੰ ਦੇ ਖਿਲਾਫ ਐਕਸ਼ਨ ਚਲਾ ਰਹੇ ਆਂ ਔਰ ਇਹਦੇ ਵਿੱਚ ਐਸਐਚਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ ਉਹਨਾਂ ਨੂੰ ਟ੍ਰਿਲੀਅਨ ਮਾਲ ਦੇ ਕੋਲ ਇਸ ਮਿਲੀਸ਼ੀਅਨ ਇਨਫੋਰਮੇਸ਼ਨ ਕਿ ਜਿਹੜਾ ਹੈਗਾ ਸਾਹਿਲ ਇਲੀਅਸ ਨੀਲਾ ਬੜਾ ਨੋਟੋਰੀਅਸ ਇੱਕ ਪੈਡਲਰ ਤੇ ਸਮੱਗਲਰ ਇਹਨੂੰ ਕਹਿ ਸਕਦੇ ਆ ਪਰ ਚਾਰ ਮੁਕਦਮੇ ਤੇ ਦਰਜ ਨੇ ਕਾਰਮਜਕਦਾ ਤਿੰਨ ਐਨਡੀਪੀਐਸ ਦੇ ਨੇ ਪੁਰਾਣੇ ਇਹਦੀ ਇਨਫੋਰਮੇਸ਼ਨ ਤੇ ਜਦੋਂ ਉਹਨਾਂ ਨੇ ਇਹਨੂੰ ਲੱਪਣਾ ਸ਼ੁਰੂ ਕੀਤਾ ਤਾਂ ਕਾਫੀ ਪੁਲਿਸ ਪਾਰਟੀ ਲੱਭਦੀ ਲੱਭਦੀ ਅੱਗੇ ਕਾਫੀ ਗਲੀਆਂ ਚ ਘੁੰਮਦੇ ਕੰਮ ਦੇ ਸਦਰ ਏਰੀਏ ਦੇ ਜੂਰਿਸਡਿਕਸ਼ਨ 'ਚ ਆ ਗਿਆ ਤੇ ਮਜੀਠਾ ਰੋਡ ਦੀ ਜਿਹੜੀ ਪਾਰਟੀ ਉਹ ਫੋਲੋ ਕਰ ਰਹੀ ਸੀਗੀ ਉੱਥੇ ਆ ਕੇ ਮੋਟਰਸਾਈਕਲ ਤੇ ਸੀਗਾ ਇਹਨੇ ਕਾਫੀ ਤੇਜ਼ੀ ਨਾਲ ਮੋਟਰਸਾਈਕਲ ਚਲਾਉਂਦੇ ਹੋਏ ਜਦੋਂ ਇਧਰ ਨੂੰ ਮੋੜਿਆ ਤੇ ਇੱਥੇ ਸਲਿੱਪ ਹੋ ਗਿਆ ਮੋਟਰਸਾਈਕਲ ਆ ਕੇ ਇਹਦਾ ਇਸ ਤੋਂ ਬਾਅਦ ਨੇ ਉਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਿਸ ਦੇ ਜਵਾਬੀ ਫਾਇਰਿੰਗ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਐਸਆਈ ਅਮਰ ਸਿੰਘ ਨੇ ਜਿਹੜਾ ਚੌਕੀ ਇੰਚਾਰਜ ਫੈਸਪੁਰਾ ਉਹਨੇ ਆਪਣੇ ਸਰਵਿਸ ਰਵਾਲਵਰ 9mm ਜੋ ਰਿਟੈਲੀਟਰੀ ਫਾਇਲ ਕੀਤਾ ਆਪਣੀ ਸੈਲਫ ਡਿਫੈਂਸ ਉਹ ਇਹਦੇ ਲੱਗਿਆ ਮਲਜ਼ਮ ਦੇ ਔਰ ਇਹਨੂੰ ਉਸ ਤੋਂ ਬਾਅਦ ਫਿਰ ਹਸਪਤਲ ਦਾਖਲ ਕਰਾਇਆ ਗਿਆ ਬਾਕੀ ਦੀ ਤਫਤੀਸ਼ ਚੱਲ ਰਹੀ ਹੈ ਕਿਉਂਕਿ ਇਹਦੇ ਵਿੱਚ ਪਹਿਲਾਂ ਵੀ ਚਾਰ ਮੁਕਦਮੇ ਦਰਜ ਨੇ ਔਰ ਮੈਂ ਇਸ ਕੱਲ ਨੂੰ ਪੁਲਿਸ ਪਾਰਟੀ ਦੀ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਅੱਛਾ ਫਾਲੋਅ ਅਪ ਕੀਤਾ ਚਾਹੇ ਦੂਸਰੇ ਥਾਣੇ ਦੀ ਜੂਡਿਕਸ਼ਨ ਤੱਕ ਜਾ ਕੇ ਵੀ ਔਰ ਇੱਥੇ ਅਸੀਂ ਨਵਾਂ ਕੇਸ ਦਰਜ ਕੀਤਾ ਜਿਹੜਾ ਅਟੈਂਪਟ ਟੂ ਮਰਡਰ ਔਰ ਆਰਮਜ਼ੈਕਟ ਦਾ ਜਿੱਥੇ ਇਹ ਇਨਕਾਊਂਟਰ ਹੋਇਆ ਸਰ ਜੀ ਦੋ ਥਾਣਿਆਂ ਵਿੱਚ ਨਾ ਕੋਈ ਗੱਲ ਨਹੀਂ ਦੇਰ ਆ ਹਾਂ ਜੀ ਕਿ ਹੋਰ ਵੀ ਸਾਥੀ ਨੇ ਨਹੀਂ ਤੇ ਹੋਰ ਵੀ ਹੈਗੇ ਜੀ ਉਹਨਾਂ ਨੂੰ ਫਾਲੋਅ ਕਰ ਰਹੇ ਆ ਆਪਾਂ ਉਹਨਾਂ ਨੂੰ ਵੀ ਫੜਿਆ ਜਾਏਗਾ ਔਰ ਸਾਨੂੰ ਉਮੀਦ ਹੈ ਕਿ ਹੋਣ ਵਾਲੇ ਤੇ ਨਾਲ ਚ ਰਿਕਵਰੀ ਵੀ ਹੋਏਗੀ ਦੋ ਸਰ ਵੈਪਨ ਕਿਹੜਾ ਮਿਲਿਆ ਨਸ਼ਾ ਤਸਕਰ ਹੈ ਜੀ ਨਾਲ ਗੈਂਗਸਟਰ ਵੀ ਕਹਿ ਸਕਦੇ ਆ बिकॉज ਇਹ ਨਾਲ ਵੈਪਨ ਵੀ ਰੱਖਦਾ ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਵੀ ਹੈ ਤੇ 3 ਐਨਡੀਪੀਐਸ ਦੇ ਪਰਚੇ ਅਲੱਗ-ਅਲੱਗ ਥਾਣਿਆਂ ਦੇ ਹਾਂਜੀ ਵੈਪਨ ਇਹ ਤੋਂ 32 ਬੋਰ ਦਾ ਮਿਲਿਆ ਜੀ ਜਿਸ ਤੇ ਜਿਸ ਦੇ ਤੋਂ ਇਹਨੇ ਪੁਲਿਸ ਪਾਰਟੀ ਨਾਲ ਫਾਇਰਿੰਗ ਕੀਤੀ ਸੀ ਸਰ ਕਿੰਨੀਆਂ ਗੋਲੀਆਂ ਇਸ ਨੌਜਵਾਨ ਦੇ ਵੱਲੋਂ ਚਲਾਈਆਂ ਗਈਆਂ ਜੀ ਇਹ ਇੱਕ ਇਹਦੇ ਵੱਲੋਂ ਚੱਲੀ ਇੱਕ ਰਿਟੈਲੀਟਰੀ ਸੈਲਫ ਡਿਫੈਂਸ ਫਾਇਰ ਹੋਇਆ ਪੁਲਿਸ ਪਾਰਟੀ ਨਾਲ ਇਹ ਕੱਲਾ ਸੀ ਜਾਂ ਕੋਈ ਹੋਰ ਵੀ ਨਾਲ ਲੱਤੀ ਸੀ ਇਹਰੇ ਨਾਲ ਨਹੀਂ ਕੱਲ ਤਾਂ ਕੱਲਾ ਹੀ ਸੀਗਾ ਇਹ ਬਾਕੀ ਇਹਦੇ ਨੇ ਸਾਥੀ ਆ ਉਹਨਾਂ ਤੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿੰਨੀ ਉਮਰ ਹੈ ਦੀ ਹੁਣੀ ਹੈ ਮੇਰੇ ਖਿਆਲ 22 22 ਸਾਲ ਜੀ ਰਾਤ ਤੇ ਲੇਟ ਆਲਮੋਸਟ 12 ਦੇ ਨੇੜੇ ਢੜੀ ਹੈ ਅਰੇ ਪਹਿਲਾਂ ਇਹ ਦੋ ਦੋ ਮੁਕਦਮੇ ਦਰਜ ਹੋਏ ਜੀ ਮਜੀਠਾ ਰੋਡ ਪਹਿਲਾਂ ਇਨਫੋਰਮੇਸ਼ਨ ਤੇ ਹੋਇਆ ਔਰ ਉਸ ਪਾਰਟੀ ਨੇ ਆਪਣੀ ਜਦੋਂ ਫਾਲੋਅ ਅਪ ਚ ਆ ਕੇ ਇੱਥੇ ਜਦੋਂ ਇਨਕਾਊਂਟਰ ਹੋਇਆ ਉਸ ਤੇ ਵਿੱਚ ਇੱਥੇ ਵੀ ਨਵਾਂ ਪਰਚਾ ਦਰਜ ਕੀਤਾ ਗਿਆ ਸਰ ਕਿੰਨੀ ਦੇਰ ਤੋਂ ਬਾਹਰ ਸੀ ਹਾਂਜੀ ਹਾਂਜੀ ਸਰ ਕਿੰਨੀ ਦੇਰ ਤੋਂ ਬਾਹਰ ਸੀ ਉਹ ਚੈੱਕ ਕਰਦੇ ਹਾਂ ਜੀ ਸਾਰਾ ਦਾ ਜੇਲ ਰਿਕਾਰਡ ਵਗੈਰਾ ਅਸੀਂ ਸਾਰਾ ਇਸ ਕੰਮ 'ਚ ਲੱਗੇ ਹੋਏ ਹਾਂ ਵੀ ਇਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਸਪੈਸ਼ ਕੀਤਾ ਜਾਵੇ ਸਰ ਕਿੰਨੇ ਦਿਨ ਤੋਂ ਕੰਮ ਕਰ ਰਿਆ ਸੀ ਕਾਫੀ ਧੇਰ ਤੋਂ ਮੁਕਦਮੇ ਹੈਗੇ ਜੀ ਤੁਸੀਂ ਦੇਖੋ ਤਾਂ ਚਾਰ ਮੁਕਦਮੇ ਹਨ ਤਿੰਨ ਐਨਡੀਪੀਐਸ ਦੇ ਕਾਰਮਜ਼ੈਕਟ ਦੇ ਦਾ ਮਤਲਬ ਬੰਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਪ੍ਰਵਿਰਤੀ ਤਾਂ ਹੈ ਹੀ ਹੈ ਨਾ ਜੀ ਥੈਂਕ ਯੂ